ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਨਰਾਤੇ ਆਉਣ ਵਾਲੇ ਆ ਔਰ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਇਸ ਜਿਹੜੇ ਪਾਵਨ ਦਿਨ ਆ ਰਹੇ ਆ, ਇਹਦਾ ਪੂਰਾ ਪੂਰਾ ਲਾਭ ਉਠਾਈਏ। ਹੁਣ ਲਾਭ ਅਸੀਂ ਕਿਸੇ ਵੀ ਤਰੀਕੇ ਨਾਲ ਅਸੀਂ ਤਾਂ ਚੁੱਕ ਸਕਦੇ ਹਾਂ। ਅੱਜ ਮੈਂ ਤੁਹਾਨੂੰ ਇੱਕ ਉਪਾਅ ਦੇਣ ਲੱਗਾ ਵਾਂ, ਜਿਹੜਾ ਕਿ 100% ਕਾਮਯਾਬ ਹੋਇਆ ਵਾ ਔਰ ਹੋ ਰਿਹਾ ਵਾ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਨਾ ਗੰਗਾ ਜਲ। ਪਿੱਛੇ ਜਿਹੇ ਮੈਂ ਹਰਿਦੁਆਰ ਗਿਆ ਸੀ ਨਾ, ਰਿਸ਼ੀਕੇਸ਼ ਹਰਿਦੁਆਰ, ਤੇ ਉਦੋਂ ਮੈਂ ਉੱਥੋਂ ਭਰ ਕੇ ਲਿਆਇਆ ਸੀ ਕੇਨੀ। ਇਹ ਉਹੀ ਜਲ ਹੈਗਾ। ਅਗਰ ਤੁਹਾਡੇ ਕੋਲ ਇਹ ਨਾ ਹੋਵੇ ਤੇ ਬੰਗਲਾ ਸਾਹਿਬ ਦਾ ਅੰਮ੍ਰਿਤ ਲੈ ਸਕਦੇ ਹੋ ਜਾਂ ਕਿਸੇ ਵੀ ਗੁਰਦੁਆਰੇ ਦਾ ਅੰਮ੍ਰਿਤ ਲੈ ਸਕਦੇ ਹੋ। ਅਗਰ ਅੰਮ੍ਰਿਤ ਨਹੀਂ ਵੀ ਮਿਲਦਾ ਤੇ ਜਿਹੜੇ ਸਵੇਰੇ ਪੰਜ ਬਾਣੀ ਦਾ ਪਾਠ ਕਰਦੇ ਹੋ ਨਾ, ਸਾਹਮਣੇ ਪਟਰੇ ਦੇ ਤੁਸੀਂ ਇੱਕ ਗਲਾਸ ਭਰ ਕੇ ਜਾਂ ਗੜਵੀ ਭਰ ਕੇ ਰੱਖਦੇ ਹੋ ਨਾ, ਤੁਸੀਂ ਉਹ ਵੀ ਜਲ ਲੈ ਸਕਦੇ ਹੋ। ਔਰ ਜਾਂ ਤੁਸੀਂ 500 ਦਾ ਨੋਟ ਲੈ ਲਓ, ਚਾਹੇ 200 ਦਾ ਨੋਟ ਲੈ ਲਓ, ਮਗਰ ਹੋਣੇ ਚਾਹੀਦੇ ਨਵੇਂ। ਕੋਈ ਵੀ ਨੋਟ ਨਹੀਂ ਚੱਲੇਗਾ, ਇਹ ਵਾਸਤੇ ਨਵੇਂ ਚਾਹੀਦੇ ਆ, ਕਿਉਂਕਿ ਨਵੀਂ ਸ਼ੁਰੂਆਤ ਕਰਨੀ ਹੈ। ਚਾਹੇ 200 ਦਾ ਲੈ ਲਓ, ਚਾਹੇ 500 ਦਾ ਲੈ ਲਓ। ਹੁਣ ਅਸੀਂ ਕਰਨਾ ਕੀ ਆ? ਆਹ ਹੈਗਾ ਸਾਡਾ ਦਾਲਚੀਨੀ ਪਾਊਡਰ। ਇਹ ਮੈਂ ਆਪ ਤਿਆਰ ਕੀਤਾ ਘਰ ਮਿਕਸੀ ਦੇ ਵਿੱਚ, ਤੇ ਇਹਨੂੰ ਹਜੇ ਛਾਣਿਆ ਨਹੀਂ ਸੀ, ਤੇ ਮੈਂ ਕਿਹਾ ਤੁਹਾਨੂੰ ਪਹਿਲਾਂ ਵੀਡੀਓ ਦਿਖਾ ਦੇਵਾਂ, ਉਸ ਤੋਂ ਬਾਅਦ ਮੈਂ ਕਰ ਲਾਂਗਾ ਬਾਕੀ ਕੰਮ। ਹੁਣ ਕਰਨਾ ਕੀ ਹੈ ਕਿ ਤੁਸੀਂ ਆਹ ਤਿੰਨ ਉਂਗਲਾਂ, ਇਹਨੂੰ ਤੁਸੀਂ ਨੋਟ ਜਿਹੜਾ ਹੈ ਨਾ ਆਪਣਾ, ਆਪਣੇ ਵੱਲ ਨੂੰ ਪੂਰੀ ਫੋਟੋ ਰੱਖ ਲਓ ਤੇ ਆਪਣੇ ਸਾਹਮਣੇ ਰੱਖ ਲਓ, ਇਸ ਤਰ੍ਹਾਂ ਕਰਕੇ ਰੱਖ ਲਓ। ਆਹ ਤਿੰਨ ਉਂਗਲਾਂ 'ਚ ਡੁਬੋਵੋ ਔਰ ਇਹਦੇ ਉੱਤੇ, ਨੋਟ ਦੇ ਉੱਤੇ ਐਦਾਂ ਲਗਾ ਦਿਓ ਬਸ। ਉਸ ਤੋਂ ਬਾਅਦ ਹੱਥ ਪੂੰਝ ਕੇ ਆਹ ਤਿੰਨ ਉਂਗਲਾਂ ਜਿੰਨਾ ਆ ਜਾਏ, ਉਹਦੇ ਉੱਤੇ ਤੁਸੀਂ ਮਾਰ ਦਿਓ। ਇੱਕ ਚੁਟਕੀ ਦਾਲਚੀਨੀ ਪਾਊਡਰ ਹੋਰ ਦੇ ਉੱਤੇ ਛਿਣਕ ਦਿਓ ਔਰ ਫਿਰ ਇਹਨੂੰ ਨਾ ਇੱਕ ਪਾਸੇ ਰੱਖ ਦਿਓ। ਜਦੋਂ ਬਿਲਕੁਲ ਸੁੱਕ ਜਾਏਗਾ ਤੇ ਇਹਨੂੰ ਤੁਸੀਂ ਗੋਲ ਕਰਨਾ ਆ। ਅਜੇ ਗਿੱਲਾ ਆ, ਐਦਾਂ ਲਿਆ ਨੋਟ, ਸੁੱਕ ਗਿਆ, ਉਹਨੂੰ ਇਸ ਤਰ੍ਹਾਂ ਕਰਕੇ ਨਾ, ਜਿੱਧਰ ਤੁਹਾਡੀ ਆ ਚਿੱਟਾਪਨ ਹੈਗਾ, ਇੱਧਰ ਦੀ ਇਸ ਤਰ੍ਹਾਂ ਕਰਕੇ ਇਹਨੂੰ ਫੋਲਡ ਕਰ ਲੈਣਾ। ਕਰਕੇ ਇਹਨੂੰ ਆਪਣੇ ਪਰਸ 'ਚ ਰੱਖ ਲਓ ਜਾਂ ਜਿੱਥੇ ਤੁਸੀਂ ਤਿਜੋਰੀ ਹੈਗੀ ਉੱਥੇ ਰੱਖ ਲਓ। ਹੁਣ ਇਹ ਕਰਨਾ ਕਿਵੇਂ ਆ? ਇੱਕ ਉਪਾਅ ਹੋਰ ਤੁਹਾਨੂੰ ਮੈਂ ਦੱਸਿਆ ਸੀ ਕਿ ਮਹੀਨੇ ਦੀ ਪਹਿਲੀ ਤਰੀਕ ਜਾਂ ਮੱਸਿਆ ਵਾਲੇ ਦਿਨ, ਕਿਸੇ ਵੀ ਤਿਉਹਾਰ ਵਾਲੇ ਦਿਨ ਤੁਸੀਂ ਇਹ ਕਰ ਸਕਦੇ ਹੋ।
ਦਾਲਚੀਨੀ ਪਾਊਡਰ ਆਪਣੇ ਹੱਥ ਤੇ ਅੱਧਾ ਚਮਚ ਪਾ ਲਓ ਜਾਂ 1 ਚਮਚ ਪਾ ਲਓ। ਮਹੀਨੇ ਦੀ ਪਹਿਲੀ ਤਰੀਕ ਜਾਂ ਮੱਸਿਆ ਵਾਲੇ ਦਿਨ, ਔਰ ਕੋਈ ਵੀ ਦਿਨ ਤਿਉਹਾਰ ਆਉਂਦਾ, ਚਾਹੇ ਗੁਰਪੁਰਬ ਆਵੇ, ਚਾਹੇ ਨਰਾਤੇ ਆ ਜਾਣ, ਦੀਵਾਲੀ ਆ ਜਾਏ, ਦੁਸਹਿਰਾ ਆ ਜਾਏ, ਕਰਵਾ ਚੌਥ ਵਾਲੇ ਦਿਨ ਨਹੀਂ। ਸਵੇਰੇ ਨਹਾ ਧੋ ਕੇ 1 ਚਮਚ ਦਾਲਚੀਨੀ ਦਾ ਪਾਊਡਰ ਆਪਣੇ ਹੱਥ ਤੇ ਰੱਖਣਾ ਹੈ ਔਰ ਘਰ ਤੋਂ ਬਾਹਰ ਜਾ ਕੇ ਜਿਹੜਾ ਘਰ ਦਾ ਮੇਨ ਦਰਵਾਜ਼ਾ, ਜਿਹੜਾ ਬਾਹਰਲਾ ਨਹੀਂ, ਫੈਂਸਿੰਗ ਨਹੀਂ, ਜਿਹੜੀ ਚਾਰ ਦੀਵਾਰੀ ਨਹੀਂ, ਆਪਣੇ ਘਰ ਦਾ ਅੰਦਰ ਦਰਵਾਜ਼ਾ, ਡਰਾਇੰਗ ਰੂਮ ਜਾਂ ਜਿੱਥੇ ਵੀ ਖੁੱਲ੍ਹਦਾ ਅੰਦਰ ਬਾਹਰੋਂ, ਉੱਥੇ ਖੜ੍ਹੇ ਹੋ ਕੇ ਜ਼ੋਰ ਦੀ ਫੂਕ ਮਾਰਨੀ ਆ। ਫਿਰ ਕੋਈ ਝਾੜੂ ਨਹੀਂ ਮਾਰਨਾ, 24 ਘੰਟੇ ਬਾਅਦ ਝਾੜੂ ਮਾਰਨਾ ਹੈ। ਉਸ ਤੋਂ ਬਾਅਦ ਇਹ ਵਾਲਾ ਉਪਾਅ ਕਰਨਾ ਜਿਹੜਾ ਨੋਟ ਵਾਲਾ ਤੁਹਾਨੂੰ ਕਿਹਾ, ਇਹ ਇੱਕੋ ਵਾਰੀ ਕਰਨਾ ਹੈ। ਇਹ ਤੁਸੀਂ ਦੋ ਵੀ ਬਣਾ ਸਕਦੇ ਹੋ, ਜ਼ਿਆਦਾ ਵੀ ਬਣਾ ਸਕਦੇ ਹੋ। ਆਪਣੀ ਜੇਬ 'ਚ ਰੱਖੋ, ਤਿਜੋਰੀ ਵਿੱਚ ਰੱਖੋ। ਕਦੀ ਭੁੱਲ ਕੇ ਵੀ ਇਹ ਮੋਬਾਈਲ ਦੇ ਕਵਰ ਦੇ ਵਿੱਚ ਪੈਸੇ ਨਹੀਂ ਰੱਖਣੇ ਚਾਹੀਦੇ। ਨੰਬਰ 3, ਆਪਣੇ ਹੱਥ ਤੇ ਐਂਜਲ ਨੰਬਰ ਜ਼ਰੂਰ ਲਿਖੋ। ਹਰੇ ਰੰਗ ਨਾਲ ਲਿਖ ਕੇ ਉਹਦੇ ਉੱਤੇ ਚੱਕਰ ਬਣਾਓ। ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ, ਪੈਸੇ ਦੀ ਕਮੀ ਨਹੀਂ ਰਹੇਗੀ। ਜਿੰਨੀ ਮਿਹਨਤ ਕਰੋਗੇ, ਉਸ ਤੋਂ ਜ਼ਿਆਦਾ ਹੀ ਤੁਹਾਨੂੰ ਫਲ ਮਿਲੇਗਾ। ਮੈਂ ਕੋਈ ਐਸਾ ਉਪਾਅ ਨਹੀਂ ਦੱਸਦਾ ਕਿ ਤੁਸੀਂ ਜੀ ਆਪਣੇ ਘਰ ਸੁੱਤੇ ਰਹੋ, ਦਾਰੂ ਪੀਂਦੇ ਰਹੋ ਤੇ ਤੁਹਾਡੇ ਘਰ 'ਚ ਪੈਸਾ ਆ ਜਾਏਗਾ। ਮਿਹਨਤ ਕਰੋਗੇ ਤੇ ਪੈਸਾ ਆਏਗਾ। ਅਗਰ ਤੁਸੀਂ ਮਿਹਨਤ ਕਰਦੇ ਹੋ ਤੇ ਤੁਹਾਨੂੰ ਉਹਦਾ ਫਲ ਜ਼ਰੂਰ ਮਿਲੇਗਾ। ਕਹਿੰਦੇ ਆ, ਇਮਾਨਦਾਰੀ ਨਾਲ ਕੋਈ ਵੀ ਕੰਮ ਕੀਤਾ ਹੋਵੇ, ਇੱਕ ਮਨ ਇੱਕ ਚਿੱਤ ਨਾਲ ਕੰਮ ਕੀਤਾ ਹੋਵੇ, ਆਪਣੇ ਦਿਲ 'ਚ ਉਸ ਟਾਈਮ ਕੋਈ ਬੁਰਾਈ ਨਾ ਹੋਵੇ, ਤੇ ਰੱਬ ਵੀ ਉਹਦੀ ਸਹਾਇਤਾ ਕਰਦਾ ਹੈ। ਸਾਰੀ ਕਾਇਨਾਤ ਉਹਦੇ ਵੱਲ ਆ ਜਾਂਦੀ ਹੈ ਉਹਦੀ ਸਹਾਇਤਾ ਕਰਨ। ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਪਿਛਲੇ ਕਾਫੀ ਦਿਨ ਤੋਂ ਮੈਂ ਵੀਡੀਓ ਨਹੀਂ ਪਾਇਆ, ਕਿਉਂਕਿ ਮੈਂ ਰਾਤੀ ਇੱਕ ਐਸੀ ਜਗ੍ਹਾ ਚਲਾ ਗਿਆ ਸੀ ਕਿ ਉਸ ਤੋਂ ਬਾਅਦ ਇਹ ਦੇਖ ਲਓ, ਮੇਰਾ ਹਫਤਾ ਕਾਫੀ ਜਿਹੜਾ ਟਾਈਮ ਹੈਗਾ ਨਾ, ਉਹ ਬਸ ਸੋਚਣ ਦੇ ਵਿੱਚ ਜਾਂ ਕਿਸੇ ਵੀ ਕਹਿ ਲਓ ਕਿ ਵਿਚਾਰ ਕਰਨ ਦੇ ਵਿੱਚ ਨਿਕਲ ਗਿਆ। ਹੁਣ ਬਹੁਤ ਜਲਦੀ ਵੀ ਮੈਂ ਤੁਹਾਨੂੰ ਪੂਰੀ ਗੱਲ ਸੁਣਾਊਂਗਾ, ਸ਼ਾਇਦ ਤੁਹਾਡੀ ਜ਼ਿੰਦਗੀ ਬਦਲ ਜਾਏ ਔਰ ਤੁਸੀਂ ਆਪਣੇ ਸਹੀ ਮਾਰਗ ਤੇ ਆ ਜਾਓ। ਸ਼ਾਇਦ ਸਾਧ ਸੰਗਤ ਨੂੰ ਪਤਾ ਹੀ ਹੈ ਕਿ ਮੇਰੇ ਉੱਤੇ ਸ਼ਾਇਦ ਵਾਹਿਗੁਰੂ ਦੀ ਪੂਰੀ ਕਿਰਪਾ ਹੈਗੀ ਆ। ਮੈਨੂੰ ਕੋਈ ਨਾ ਕੋਈ ਦੇਵੀ ਦੇਵਤੇ ਜਾਂ ਕੋਈ ਗੰਧਰਵ, ਕੋਈ ਸ਼ਹੀਦ ਸਿੰਘ ਆ ਕੇ ਮੈਨੂੰ ਦਰਸ਼ਨ ਦੇ ਜਾਂਦੇ ਆ, ਆਸ਼ੀਰਵਾਦ ਦੇ ਜਾਂਦੇ ਆ। ਔਰ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਜਰਾ ਜਾਗੋ, ਗੋਲਕ ਨੂੰ ਮੱਥਾ ਨਾ ਟੇਕੋ, ਆਪਣੀ ਜ਼ਿੰਦਗੀ ਨਾ ਬਰਬਾਦ ਕਰੋ, ਕਿਉਂਕਿ ਇਹ ਤਾਂ ਇੱਕ ਪੈਸੇ ਦਾ ਇੱਕ ਮਾਫੀਆ ਹੈਗਾ, ਜਿਨ੍ਹਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਤੋੜਤਾ ਗਿਆ ਔਰ ਤੋੜਦੇ ਪਏ ਆ। ਸਾਧ ਸੰਗਤ ਜੀ, ਫਿਰ ਹੱਥ ਜੋੜ ਕੇ ਬੇਨਤੀ ਹੈ, ਜਾਗੋ, ਇਹ ਉਪਾਅ ਕਰੋ, ਤੁਹਾਨੂੰ ਵੀ ਫਲ ਮਿਲੇਗਾ, ਤੁਹਾਡੀ ਜ਼ਿੰਦਗੀ ਵੀ ਅੱਛੀ ਹੋਏਗੀ। ਨਾਲ ਮੈਂ ਇੱਕ ਹੋਰ ਬੇਨਤੀ ਕਰਾਂ, ਆਪਣਾ ਕਮਾਈ ਦਾ ਕੁਝ ਹਿੱਸਾ ਜ਼ਰੂਰ ਜਮ੍ਹਾਂ ਕਰੋ ਜਾਂ ਕਿਤੇ ਇਨਵੈਸਟ ਕਰੋ ਕਿ ਤੁਹਾਡੇ ਬੁਰੇ ਟਾਈਮ ਤੇ ਤੁਹਾਡਾ ਹੀ ਪੈਸਾ ਕੰਮ ਆਏਗਾ। ਜ਼ਿੰਦਗੀ 'ਚ ਇਹ ਗੱਲ ਯਾਦ ਰੱਖਣਾ, ਆਪਣਾ ਭਰਾ, ਉਹ ਵੀ ਅੱਜ ਕੱਲ੍ਹ ਸਿਰਫ 25% ਹੀ ਭਰਾ ਜਿਹੜੇ ਸਾਡੇ ਦੁੱਖ ਤਕਲੀਫ ਦੇ ਸਾਡੇ ਨਾਲ ਖੜ੍ਹੇ ਹੁੰਦੇ ਆ, ਸਾਡਾ ਸਹਾਇਤਾ ਕਰਦੇ ਆ। ਔਰ ਆਪਣਾ ਪੈਸਾ ਜਿਹੜਾ ਹੈਗਾ 100% ਤੁਹਾਡੀ ਸਹਾਇਤਾ ਕਰਦਾ ਹੈਗਾ। ਇਸ ਕਰਕੇ ਆਪਣਾ ਭਾਈਚਾਰਾ ਵਧਾਓ, ਆਪਣੇ ਰਿਸ਼ਤੇਦਾਰਾਂ 'ਚ ਰਿਸ਼ਤੇਦਾਰੀ ਵਧਾਓ। ਔਰ ਅਗਰ ਤੁਹਾਡੇ ਭਰਾ ਦੇ ਵਿੱਚ ਔਰ ਤੁਹਾਡੇ ਵਿੱਚ ਕੋਈ ਫ੍ਰਿਕਸ਼ਨ ਹੈ ਜਾਂ ਤੁਹਾਡੀ ਕੋਈ ਵਿਚਾਰਾਂ ਦੀ ਸਾਂਝ ਨਹੀਂ ਹੈ ਜਾਂ ਕਿਸੇ ਵਾਸਤੇ ਤੁਹਾਡੀ ਜਾਂ ਕਿਸੇ ਕਰਕੇ ਤੁਹਾਡੇ ਦੋਨਾਂ 'ਚ ਕੋਈ ਖਿੱਚ ਧੂਹੀ ਹੋ ਗਈ ਹੈ ਜਾਂ ਝਗੜਾ ਹੋ ਗਿਆ, ਕੁਛ ਵੀ ਹੋ ਗਿਆ, ਤੁਸੀਂ ਛੋਟੇ ਹੋ ਤੇ ਵੱਡੇ ਦੇ ਪੈਰੀਂ ਹੱਥ ਲਗਾ ਕੇ ਮਾਫੀ ਮੰਗ ਲਓ। ਮਾਫੀ ਮੰਗਣ ਨਾਲ ਬੰਦਾ ਕੋਈ ਛੋਟਾ ਨਹੀਂ ਹੋ ਜਾਂਦਾ, ਬਲਕਿ ਉਹ ਹੋਰ ਵੱਡਾ ਹੋ ਜਾਂਦਾ ਹੈ। ਇਹ ਗੁਰਬਾਣੀ ਕਹਿੰਦੀ ਹੈ। ਹਮੇਸ਼ਾ ਇੱਕ ਗੱਲ ਯਾਦ ਰੱਖੋ, ਨਾ ਕੋ ਬੈਰੀ ਨਹੀਂ ਬੇਗਾਨਾ। ਬਸ ਇਹ ਗੱਲ ਤੇ ਚੱਲੋਗੇ, ਉਪਾਅ ਕਰੀ ਜਾਓ, ਇਸ ਵਿਚਾਰ ਤੇ ਹਮੇਸ਼ਾ ਧਿਆਨ ਦਿਓ, ਬਲ ਦਿਓ, ਔਰ ਜ਼ਿੰਦਗੀ ਵੀ ਸਫਲ ਹੋ ਜਾਏਗੀ, ਇੱਥੇ ਵੀ ਤੇ ਅੱਗੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।